ਲਾਲ ਚੀਨੀ ਕਬੂਤਰੀ ਤੇ ਰੱਤਾ ਇਹਦਾ ਵਸਾਹ ਨਹੀਂ ਖਾਂਦਾ, ਵੇਖੋ ਮਗਰ ਹੀ ਆਊ। ਚੱਲ ਆ ਜਾ ਆ ਜਾ ਆ ਤੇਰਾ ਉਧਰੋਂ ਜੋੜਾ। ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ, ਤੇ ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ। ਆਪਾਂ ਪੂਰੇ ਵਧੀਆ। ਸਵਾਗਤ ਕਰਦੇ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦਾ ਬਲੌਗ ਬਾਈ ਜੀ ਆਪਣੇ ਇਹਨਾਂ ਕਬੂਤਰਾਂ ਦੇ ਲਈ। ਦੇਖੋ ਯਾਰ ਜਾਲ ਦਾ ਕਿੰਨਾ ਫਾਇਦਾ ਬਾਈ ਹਨਾ। ਸਾਰੇ ਕਬੂਤਰ ਮੌਜ ਨਾਲ ਫਿਰਦੇ ਆ ਆਪਦੇ, ਉੱਡਦੇ ਬਹਿੰਦੇ, ਕਿਤੇ ਤਾਂ ਚਲੇ ਗਏ, ਕਿਤੇ ਅੰਦਰ ਚਲੇ ਗਏ ਖੁੱਡੇ, ਕਿਤੇ ਬਾਹਰ ਆ ਗਏ, ਕਿਤੇ ਤਾਂ ਡੰਡਿਆਂ ਦੇ ਉੱਤੇ ਬਹਿ ਗਏ। ਸਾਰੇ ਕਬੂਤਰ ਆਪੋ ਆਪਣੀ ਮਸਤੀ 'ਚ ਫਿਰਦੇ ਯਾਰ। ਤੇ ਉਵੇਂ ਬਈ ਆਪਾਂ ਖੁੱਡੇ ਲਾ ਕੇ ਰੱਖਦੇ, ਜਦੋਂ ਜਾਲ ਨਹੀਂ ਲਵਾਇਆ ਸੀ ਖੁੱਡੇ ਲਾ ਕੇ ਰੱਖਦੇ ਸੀ ਵੀਰੇ, ਤੇ ਖੁੱਡੇ ਨਾ ਬੰਦ ਕਰਕੇ ਰੱਖਣੇ ਪੈਂਦੇ ਸੀ, ਠੀਕ ਆ, ਭੇੜ ਕੇ, ਤੇ ਕਬੂਤਰ ਵਿੱਚ ਇਕੱਠੇ ਜਿਹੇ ਹੋ ਕੇ ਬੈਠੇ ਰਹਿੰਦੇ ਸੀ। ਹੁਣ ਦੇਖੋ ਯਾਰ ਸਾਰੇ ਕਬੂਤਰ ਆਪਦੀਆਂ ਮਸਤੀਆਂ ਕਰਦੇ, ਉਧਰਲੇ ਉਧਰ ਫਿਰਦੇ ਜਾਲ ਦੇ ਵਿੱਚ ਉੱਡਦੇ, ਇੱਧਰਲੇ ਇੱਧਰ ਖੁੱਡਿਆਂ ਦੇ ਵਿੱਚ ਜਾਲ ਦੇ ਵਿੱਚ ਉੱਡਦੇ ਫਿਰਦੇ, ਲੈਂਦੇ ਨਜ਼ਾਰੇ। ਤੇ ਜਾਲ ਦਾ ਬਹੁਤ ਫਾਇਦਾ ਬਾਈ ਜੀ। ਤੇ ਇੱਧਰ ਆਪਣੇ ਆ ਇੱਕ ਜਾਲ ਆਪਾਂ ਲਾਇਆ, ਇਹ ਆਪਾਂ ਇੱਧਰ ਬਾਈ ਬੱਚੇ ਛਤਰੀ ਤੇ ਲਾਉਣ ਲਈ ਲਾਇਆ। ਤੇ ਦੇਖੋ ਨਜ਼ਾਰਾ ਨਾ ਬਈ ਜਾਲ ਦਾ। ਹੁਣ ਆ ਇੱਧਰ ਛਤਰੀ ਤੇ ਬੈਠੇ ਰਹਿੰਦੇ ਆ, ਜਿਵੇਂ ਆਪਾਂ ਖੁੱਲੇ ਪਾਉਂਦੇ ਇਹਨਾਂ ਨੇ ਉੱਡ ਜਾਣੇ, ਆਪਾਂ ਕਿਤੇ ਚਲੇ ਜਾਂਦੇ ਤਾਂ ਤਾੜ ਕੇ ਜਾਣੇ ਪੈਂਦੇ ਸੀ। ਜੇ ਖੁੱਲੇ ਪਾਉਂਦੇ ਬਈ ਉੱਡ ਜਾਣੇ, ਬੱਚੇ ਗਵਾਚ ਜਾਂਦੇ ਆ। ਤੇ ਐਂ ਨਾਲੇ ਪੂਰੇ ਵਧੀਆ ਤੈਂ ਤੇ ਲੱਗ ਜਾਣਗੇ, ਨਾਲੇ ਦੋ ਦੋ ਤਿੰਨ ਤਿੰਨ ਕਲੀਆਂ ਤੇ ਹੋ ਗਏ ਬਈ ਉਦੋਂ ਉਡਾਵਾਂਗੇ, ਪੂਰੇ ਸੋਹਣੇ ਹੋ ਜਾਣਗੇ। ਜਦੋਂ ਆਪਾਂ ਪਹਿਲੀ ਕਲੀ ਦੇ ਜਾਂ ਜ਼ੀਰੋ ਕਲੀ ਦੇ ਉਡਾਉਂਦੇ ਬਈ ਉਦੋਂ ਪੂਰੇ ਸੋਹਣੇ ਨਹੀਂ ਹੁੰਦੇ, ਗਵਾਚ ਜਾਂਦੇ ਜਦੋਂ ਉੱਡਦੇ ਆ। ਹੁਣ ਆਪਾਂ ਜਾਲ ਦੇ ਵਿੱਚ ਲਾਇਆ ਤੇ ਜਦੋਂ ਪੂਰੇ ਦੋ ਦੋ ਤਿੰਨ ਤਿੰਨ ਕਲੀਆਂ ਝਾੜ ਕੇ ਉਦੋਂ ਉਡਾਉਣੇ ਬਈ ਆਪਾਂ ਇਹ। ਤੇ ਉਹਨਾਂ ਟਾਈਮ ਨਾਲ ਧੁੱਪਾਂ ਸੇਕਣਗੇ, ਨਾਲੇ ਜਾਲ ਦੇ ਵਿੱਚ ਬੈਠੇ, ਨਾਲ ਤੈਂ ਦੇ ਉੱਤੇ ਲੱਗ ਜਾਣਗੇ। ਤੇ ਉੱਧਰੋਂ ਜਾਲ ਲਾਇਆ ਤੇ ਦੇਖੋ ਨਜ਼ਾਰੇ ਲੈਂਦੇ ਨਾ ਫਿਰ, ਪੂਰੀ ਮੌਜ ਮਸਤੀ ਕਰਦੇ ਇੱਧਰ ਵੀ ਸਾਰੇ ਐਂ ਪੂਰੇ ਉੱਡ ਗਏ, ਅੰਦਰ ਆ ਗਏ, ਬਾਹਰ ਆ ਗਏ, ਇੱਧਰ ਐਂ ਫਿਰਦੇ ਰਹਿੰਦੇ ਆ। ਤੇ ਸ਼ੌਂਕ ਕਰੋ ਬਈ ਅੱਜ ਇਹਨਾਂ ਦਾ। ਖੁੱਡਾ ਵੀ ਸਾਫ਼ ਕਰਨ ਵਾਲਾ ਹੋ ਗਿਆ ਬਈ ਜੀ, ਕਰਦੇ ਆ ਯਾਰ ਖੁੱਡਾ ਵੀ ਸਾਫ਼। ਤੇ ਦੇਖੋ ਲੈਂਦੇ ਨਾ ਨਜ਼ਾਰੇ, ਅੰਦਰ ਬਾਹਰ ਬਹਿ ਗਏ, ਉੱਡ ਗਏ। ਆਹ ਮਸਤੀ ਹੈ ਯਾਰ ਨਾ ਜਾਲ ਦਾ ਬਈ, ਆਹ ਫਾਇਦਾ ਜਾਲ ਲਾਇਆ, ਕਬੂਤਰ ਉੱਡ ਗਏ, ਅੰਦਰ ਬਾਹਰ ਚਲੇ ਗਏ ਜਾਂ ਬਾਹਰ ਆ ਗਏ ਅੰਦਰ ਚਲੇ ਗਏ, ਬਾਏਂ ਫਿਰਦੇ ਰਹਿੰਦੇ ਬਈ, ਪੂਰੇ ਲੈਂਦੇ ਆ ਨਜ਼ਾਰੇ। ਤੇ ਉੱਧਰੋਂ ਆ ਕਬੂਤਰੀ ਨੇ ਰੱਖ ਲਿਆ ਬਈ ਆਂਡਾ ਕਰਮਾਂ ਵਾਲੀ ਨੇ। ਇਹ ਬਈ ਆਪਣੀ ਕਬੂਤਰੀ ਆਂਡਿਆਂ ਤੋਂ ਰੁਕ ਗਈ ਸੀਗੀ, ਆਪਾਂ ਫਿਰ ਇਹਦਾ ਇਲਾਜ ਕੀਤਾ, ਮਿੱਟੀ ਮੁੱਟੀ ਪਾਈ ਇਹਨੂੰ ਤੇ ਰੱਖ ਲਏ ਨੇ ਆਂਡੇ। ਤੇ ਬਾਕੀ ਕਰੋ ਆਪਣੇ ਚੋਬਰਾਂ ਕਬੂਤਰਾਂ ਦਾ ਸ਼ੌਂਕ। ਤੇ ਉੱਧਰੋਂ ਬੱਚਾ ਬੈਠਾ, ਉਹਨੂੰ ਵੀ ਬਾਹਰ ਕੱਢ ਕੇ ਧੁੱਪ ਲਵਾਉਂਦੇ ਆ, ਧੁੱਪ ਸੇਕ ਲੂਗਾ ਚੋਬਰ। ਤੇ ਬਾਕੀ ਇੱਧਰ ਰੱਤੀ ਨੇ ਵੀ ਕੱਢਿਆ ਹੋਇਆ ਬੱਚਾ, ਇੱਕ ਮਰ ਗਿਆ ਯਾਰ ਬਈ, ਇੱਕ ਰਹਿ ਗਿਆ। ਉਧਰੋਂ ਆ ਚਿੱਟਾ, ਉਧਰੋਂ ਨੀਲੀ ਨੇ ਵੀ ਰੱਖ ਲਏ ਆਂਡੇ, ਉਧਰ ਆਪਣੇ ਖੱਟੀਆਂ ਅੱਖਾਂ ਨੇ, ਉਧਰ ਆ ਉੱਤੇ ਬੱਚੇ ਕੱਢ ਲਏ, ਉਧਰ ਉਹ ਆਂਡੇ ਰੱਖੀ ਬੈਠੇ। ਯਾਨੀ ਕਿ ਤਕਰੀਬਨ ਬਈ ਮਿੱਟੀ ਬਣਾਉਣ ਦਾ, ਮਿੱਟੀ ਪਾਉਣ ਦਾ ਫਾਇਦਾ ਹੈਗਾ ਵੀਰੇ। ਕਬੂਤਰ ਕਬੂਤਰੀਆਂ ਬਹਿੰਦੇ ਆਂਡੇ ਰੱਖ ਲੈਂਦੇ ਆ ਜੋੜੇ।
ਤੇ ਬਾਕੀ ਆ ਲਾਲ ਚੀਨੀ ਵੀ ਆਈ ਪਈ ਪੂਰੀ। ਦੇਖਿਓ ਰੱਤਾ ਜਾਂਦਾ ਇਹਦੇ ਮਗਰੇ ਬਾਹਰ। ਬਹਿ ਤਾਂ ਆ ਗਿਆ ਕਿ ਨਾ। ਇਹ ਇੱਕ ਪਲ ਦਾ ਵਸਾਹ ਨਹੀਂ ਖਾਂਦਾ ਇਹਦਾ ਬਈ, ਇੱਕ ਮਿੰਟ ਨਹੀਂ ਇਹਨੂੰ ਸੁੰਨੀ ਛੱਡਦਾ, ਜਿੱਥੇ ਜਾਂਦੀ ਮਗਰੇ ਹੀ ਜਾਂਦਾ। ਆ ਦੇਖੋ, ਆਪਾਂ ਇਹਨੂੰ ਖੁੱਡੇ ਘੱਲ ਦਿੰਦੇ ਆ। ਚੱਲ ਓਏ, ਹੁਣ ਦੇਖੋ ਉੱਡ ਕੇ ਇਹਨੇ ਫੇਰ ਆ ਜਾਣਾ ਇਹਦੇ ਕੋਲੇ। ਆਇਆ ਆ ਜਾ ਰੱਤਿਆ, ਬੈਠੀ ਤਾਂ ਲਾ। ਇਹ ਭੈਣ ਦਾ ਵਿਛੋੜਾ ਚੱਲਦਾ ਹੀ ਨਹੀਂ। ਬਾਕੀ ਆ ਪੱਠਾ ਦੇਖੋ ਆਪਣਾ ਕਿੱਡਾ ਲੰਮਾ ਇਹਦੇ ਆਪਾਂ ਬਈ ਖੰਭ ਖਿੱਚਤੀ ਕੰਨੀਆਂ ਵਾਲੇ ਆਉਂਦੇ ਜਾਂਦੇ, ਬਸ ਹੋ ਚੱਲਿਆ ਸਾਫ ਇਹ। ਉਦੋਂ ਬਾਅਦ ਇਹਨੂੰ ਉਧਰ ਬਹਾਵਾਂਗੇ ਛਤਰੀ ਤੇ, ਪਹਿਲਾਂ ਤਾਂ ਨਹੀਂ ਬਿਠਾਉਂਦੇ ਬਾਈ, ਹਜੇ ਇਹਦੇ ਖੰਭ ਕੱਚੇ ਆ, ਜਾਣੀ ਕਿ ਹਜੇ ਇਹਨੂੰ ਲੱਗ ਗਏ ਨੇ ਵੀਹ ਪੱਚੀ ਦਿਨ, ਫੇਰ ਬਿਠਾਵਾਂਗੇ। ਜਦੋਂ ਪੂਰੇ ਖੰਭ ਹੀ ਇਹਦੇ ਪੱਕ ਗਏ ਐਨ ਪੂਰੇ ਰਸ ਗਏ, ਲਹੂ ਲਹੂ ਰਸ ਗਿਆ, ਫੇਰ ਇਹਨੂੰ ਛਤਰੀ ਤੇ ਬਹਾਉਣ ਲੱਗਾਂਗੇ ਉਧਰ। ਓਨਾ ਟਾਈਮ ਪੱਠਾ ਇਹ ਜਾਲ 'ਚ ਹੀ ਰਹੂਗਾ। ਇਹਦੇ ਆਪਾਂ ਛੇ ਛੇ ਖੰਭ ਖਿੱਚਤੇ ਬਈ ਕੰਨੀਆਂ ਵਾਲੇ, ਤੇ ਨਾਲੇ ਪੂਰਾ ਦਸ ਵਾਰ ਸਾਫ਼ ਹੋ ਜਾਊਗਾ, ਤੇ ਫੇਰ ਨਾਲੇ ਇਹਨੂੰ ਉਧਰ ਬਿਠਾਵਾਂਗੇ ਛਤਰੀ ਤੇ ਫੇਰ। ਤੇ ਬਾਕੀ ਕਰੋ ਸ਼ੌਂਕ, ਕਬੂਤਰ ਬਹੁਤ ਚੰਗਾ ਬਈ, ਉੱਡਦਾ ਬਥੇਰਾ ਇਹ। ਇਹਨੂੰ ਕੱਢਾਂਗੇ ਬਾਜੀ ਲੋਆਂ ਵਾਲੀ 'ਚ, ਇਹ ਲੋਆਂ ਵਾਲੀਆਂ 'ਚ ਕੱਢਣੇ ਬਾਈ। ਦੇਖੋ ਹੁਣ ਇਹਦਾ ਵੀ ਇਹਦੇ ਇਹਦੇ ਵਾਲਾ ਵੀ ਆਊ ਮਗਰੀ। ਇਹ ਕਬੂਤਰੀ ਖੱਟੀਆਂ ਅੱਖਾਂ ਦੀ, ਚਿੱਟੀਆਂ ਦੀ, ਇਹਦੇ ਨਾਲ ਖੱਟੀਆਂ ਅੱਖਾਂ ਦਾ ਲਾਇਆ। ਆਇਆ ਲੈ ਭੌਰ ਮਗਰੇ, ਜਦੋਂ ਉਹਨੂੰ ਪਤਾ ਵੀ ਕਿੱਧਰ ਗਈ। ਬੈਠਾ ਹੋਣਾ ਇੱਥੇ ਵਿੱਚ ਬਾਹਰ ਖੁੱਡੇ ਦੇ ਅੰਦਰ ਵਿੱਚ ਘੋਲੀ ਜਾਂਦਾ ਨਾ ਮਸਤੀ, ਪਰ ਉਹੀ ਗਈ ਅੰਦਰ। ਤੇ ਸ਼ੌਂਕ ਕਰੋ ਲੈ ਬਈ, ਫੇਰ ਕਰਾਈਏ ਤੁਹਾਨੂੰ ਸ਼ੌਂਕ। ਦੇਖਿਓ ਰੱਤਾ ਲਾਲ ਚੀਨੀ ਦਾ ਵਸਾਹ ਨਹੀਂ ਖਾਂਦਾ। ਆ ਲੈ ਰੱਤਿਆ, ਉਹ ਗਈ। ਚੱਲ ਮਗਰੇ ਹੀ। ਚੱਲ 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 ਚੱਲ, ਆਈ ਸ਼ਾਬਾਸ਼। ਇਹ ਵਸਾਹ ਨਹੀਂ ਖਾਂਦਾ ਬਈ ਲਾਲ ਚੀਨੀ ਦਾ। ਚਲੋ ਠੀਕ ਹੈ ਬਾਈ ਜੀ, ਵੀਡੀਓ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬਰ ਤੇ ਵੀਡੀਓ ਲਾਈਕ ਕਰ ਦਿਓ ਵੀਰ ਜੀ।